ਕਿਸੇ ਵੀ ਸਕੂਲ ਦੀ ਬਾਊਂਡਰੀ ਵਾਲ ਜੇ ਰਹਿੰਦੀ ਆ ਮੇਰੇ ਕੰਸਟੀਚੁਐਂਸੀ ਪਾਰਲੀਮੈਂਟ ਹਲਕੇ 'ਚ, ਤਾਂ ਉਹ ਸਾਢੇ ਛੇ ਫੁੱਟ ਦੀ ਬਾਊਂਡਰੀ ਮਨਰੇਗਾ ਦੇ ਵਿੱਚ ਉਹਦੀ ਬਣਾਈ ਜਾਊਗੀ। ਚਾਹੇ ਮਿਡਲ ਹੋਵੇ, ਚਾਹੇ ਪ੍ਰਾਇਮਰੀ ਹੋਵੇ, ਚਾਹੇ ਸੈਕੰਡਰੀ ਹੋਵੇ, ਕੋਈ ਵੀ ਸਕੂਲ ਆ ਜਿਹੜਾ, ਕਿਸੇ ਦੀ ਜੇ ਬਾਊਂਡਰੀ ਵਾਲ ਕਿਤੋਂ ਵੀ ਹੈ ਨਹੀਂ, ਉਹ ਮਨਰੇਗਾ ਦੇ ਵਿੱਚ ਆਪਣੀ ਚਿੱਠੀ ਦੇਵੇ, ਐਪਲੀਕੇਸ਼ਨ ਦੇਵੇ ਵੀ ਹਰ ਸਕੂਲ ਦੇ ਵਿੱਚ ਮਨਰੇਗਾ ਦੇ ਵਿੱਚ ਐਕਸਟਰਾ ਬਾਥਰੂਮ ਜਿਹੜੇ ਬਣੇ ਹੋਏ ਨੇ, ਉਹ ਤੋਂ ਇਲਾਵਾ ਵੀ ਬਾਥਰੂਮ ਆ ਜਿਹੜੇ ਹਰ ਸਕੂਲ ਦੇ ਉਹ 'ਚ ਬਣਾਏ ਜਾਣ। ਮਨਰੇਗਾ 'ਚ ਹੁਣ ਇਹ ਇਨਕਲੂਡ ਕੀਤਾ ਗਿਆ ਸੀ, ਚਾਹੇ ਕਿਸੇ ਨੇ ਪਿਗਰੀ ਕਰਨੀ ਆ, ਚਾਹੇ ਕਿਸੇ ਨੇ ਹੈਚਰੀ ਕਰਨੀ ਆ, ਕੋਈ ਵੀ ਖੁੱਡੇ ਬਣਾਉਣੇ ਆ, ਉਹਦੇ ਲਈ ਵੀ ਮਨਰੇਗਾ 'ਚ ਉਹ ਕੰਮ ਕਰ ਸਕਦਾ। ਮਨਰੇਗਾ ਦੇ ਵਿੱਚ ਇੱਕ ਹੋਰ ਵੱਡਾ ਫੈਸਲਾ ਲੁਧਿਆਣੇ 'ਚ ਅੱਜ ਲਿਆ ਗਿਆ। ਅੱਗੇ ਮਨਰੇਗਾ ਦਾ ਪੈਸਾ ਠੀਕ ਆ, ਸਰਪੰਚ ਆਪਣੀ ਮਰਜ਼ੀ ਨਾਲ ਜੋ ਪ੍ਰੋਜੈਕਟ ਬਣਾਉਂਦੇ ਸੀ, ਪਿੰਡ ਵਾਲੇ ਖਰਚ ਹੁੰਦਾ ਸੀ, ਪਰ ਢੱਲ ਸਾਹਿਬ ਇਸ ਵਾਰ ਇਹ ਹੋਇਆ ਵੀ ਸਾਰੇ ਸਕੂਲਾਂ ਦੀਆਂ, ਜਿੰਨੇ ਵੀ ਸਾਡੇ ਸਕੂਲ ਨੇ, ਸਾਰੇ ਸਰਕਾਰੀ ਸਕੂਲ ਨੇ, ਜਿੰਨਿਆਂ ਦੀ ਵੀ ਬਾਊਂਡਰੀ ਵਾਲ ਰਹਿੰਦੀ ਆ ਕਿਸੇ ਦੀ, ਹਰ ਦੀ ਸਾਢੇ ਛੇ ਫੁੱਟ ਦੀ ਵਾਲ ਨਹੀਂ, ਇੱਕੋ ਤਰ੍ਹਾਂ ਦੀ ਸਾਢੇ ਛੇ ਫੁੱਟ ਦੀ ਬਾਊਂਡਰੀ ਵਾਲ ਕਿਸੇ ਦੀ ਵੀ ਜੇ ਰਹਿੰਦੀ ਆ, ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰ ਰਿਹਾ, ਕੋਈ ਵੀ ਸਾਡੇ ਉੱਥੇ ਦੇ ਲੋਕਲ ਚਾਹੇ ਐਸਡੀਐਮ ਸਾਹਿਬਾਨ ਕੋਲ ਜਾਓ, ਚਾਹੇ ਮਨਰੇਗਾ ਆਫੀਸਰ ਕੋਲ ਜਾਓ, ਚਾਹੇ ਸਾਡੇ ਏਡੀਸੀ ਸਾਹਿਬ ਨੂੰ ਸਿੱਧਾ ਜਿਹੜੀਆਂ ਉਹ ਆਪਣੇ ਆਪਣੇ ਸਕੂਲ ਦੀਆਂ ਜਿਹੜੀ ਆ ਉਹ ਲੈਟਰ ਦਿਓ। ਕਿਸੇ ਵੀ ਸਕੂਲ ਦੀ ਬਾਊਂਡਰੀ ਵਾਲ ਜੇ ਰਹਿੰਦੀ ਆ ਮੇਰੇ ਕੰਸਟੀਚੁਐਂਸੀ ਪਾਰਲੀਮੈਂਟ ਹਲਕੇ 'ਚ, ਤਾਂ ਉਹ ਸਾਢੇ ਛੇ ਫੁੱਟ ਦੀ ਬਾਊਂਡਰੀ ਮਨਰੇਗਾ ਦੇ ਵਿੱਚ ਉਹਦੀ ਬਣਾਈ ਜਾਊਗੀ। ਇਹ ਮੈਂ ਫੇਰ ਸਾਰਿਆਂ ਨੂੰ ਕਹਿਣਾ ਵੀ ਜੇ ਕਿਸੇ ਦੇ ਕੋਈ ਵੀ ਸਕੂਲ, ਚਾਹੇ ਮਿਡਲ ਹੋਵੇ, ਚਾਹੇ ਪ੍ਰਾਇਮਰੀ ਹੋਵੇ, ਚਾਹੇ ਸੈਕੰਡਰੀ ਹੋਵੇ, ਕੋਈ ਵੀ ਸਕੂਲ ਆ ਜਿਹੜਾ, ਕਿਸੇ ਦੀ ਜੇ ਬਾਊਂਡਰੀ ਵਾਲ ਕਿਤੋਂ ਵੀ ਹੈ ਨਹੀਂ, ਉਹ ਮਨਰੇਗਾ ਦੇ ਵਿੱਚ ਆਪਣੀ ਚਿੱਠੀ ਦੇਵੇ, ਐਪਲੀਕੇਸ਼ਨ ਦੇਵੇ, ਉਹ ਸਕੂਲ ਵਾਲੇ ਦੇਣ। ਤੇ ਇੱਕ ਇੱਕ ਹੋਰ ਅਸੀਂ ਐਕਸਟਰਾ ਬਾਥਰੂਮ ਬਣਾਉਣ ਦੀ ਅੱਜ ਫੈਸਲਾ ਕੀਤਾ ਵੀ ਹਰ ਸਕੂਲ ਦੇ ਵਿੱਚ ਮਨਰੇਗਾ ਦੇ ਵਿੱਚ ਐਕਸਟਰਾ ਬਾਥਰੂਮ ਜਿਹੜੇ ਬਣੇ ਹੋਏ ਨੇ, ਉਹ ਤੋਂ ਇਲਾਵਾ ਵੀ ਬਾਥਰੂਮ ਆ ਜਿਹੜੇ ਹਰ ਸਕੂਲ ਦੇ ਉਹ 'ਚ ਬਣਾਏ ਜਾਣ। ਕਈ ਮਨਰੇਗਾ 'ਚ ਕੰਮ ਕਰਨ ਵਾਲੇ ਲੋਕ ਹੈਲਥ 'ਚ ਕਵਰ ਨਹੀਂ ਗੇ, ਤੇ ਇਹ ਜਿਹੜੇ ਸਾਡੇ ਐਸਐਮਓ ਸੀਐਮਓ ਸੀ ਜਿਹੜੇ, ਉਹਨਾਂ ਨੇ ਦੋਨਾਂ ਨੇ ਇਹ, ਕਿਉਂਕਿ ਨਵੇਂ ਆਏ ਨੇ ਸੰਗਰੂਰ ਤੋਂ, ਬੜੇ ਪੋਜ਼ਿਟਿਵ ਆਫੀਸਰ ਜਿਹੜੇ ਚੀਫ ਮੈਡੀਕਲ ਆਫੀਸਰ ਸੀ, ਉਹਨਾਂ ਨੇ ਕਿਹਾ ਵੀ ਕੋਈ ਵੀ ਜੇ ਕਿਸੇ ਦੀ ਕਮੀ ਆ, ਡਾਇਰੈਕਟ ਮੈਨੂੰ ਆ ਕੇ ਮਿਲੋ, ਮੇਰਾ ਨੰਬਰ ਲਓ, ਤੇ ਇਹਦੇ ਵਿੱਚ ਕੋਈ ਵੀ ਜਿਹੜੀ ਕਮੀ ਆ ਉਹ ਨਹੀਂ ਛੱਡੀ ਜਾਊਗੀ। ਕਿਸੇ ਵੀ ਸਕੂਲ ਦੀ ਬਾਊਂਡਰੀ ਵਾਲ ਜੇ ਰਹਿੰਦੀ ਆ ਮੇਰੇ ਕੰਸਟੀਚੁਐਂਸੀ ਪਾਰਲੀਮੈਂਟ ਹਲਕੇ 'ਚ, ਤਾਂ ਉਹ ਸਾਢੇ ਛੇ ਫੁੱਟ ਦੀ ਬਾਊਂਡਰੀ ਮਨਰੇਗਾ ਦੇ ਵਿੱਚ ਉਹਦੀ ਬਣਾਈ ਜਾਊਗੀ। ਚਾਹੇ ਮਿਡਲ ਹੋਵੇ, ਚਾਹੇ ਪ੍ਰਾਇਮਰੀ ਹੋਵੇ, ਚਾਹੇ ਸੈਕੰਡਰੀ ਹੋਵੇ, ਕੋਈ ਵੀ ਸਕੂਲ ਆ ਜਿਹੜਾ, ਕਿਸੇ ਦੀ ਜੇ ਬਾਊਂਡਰੀ ਵਾਲ ਕਿਤੋਂ ਵੀ ਹੈ ਨਹੀਂ, ਉਹ ਮਨਰੇਗਾ ਦੇ ਵਿੱਚ ਆਪਣੀ ਚਿੱਠੀ ਦੇਵੇ, ਐਪਲੀਕੇਸ਼ਨ ਦੇਵੇ ਵੀ ਹਰ ਸਕੂਲ ਦੇ ਵਿੱਚ ਮਨਰੇਗਾ ਦੇ ਵਿੱਚ ਐਕਸਟਰਾ ਬਾਥਰੂਮ ਜਿਹੜੇ ਬਣੇ ਹੋਏ ਨੇ, ਉਹ ਤੋਂ ਇਲਾਵਾ ਵੀ ਬਾਥਰੂਮ ਆ ਜਿਹੜੇ ਹਰ ਸਕੂਲ ਦੇ ਉਹ 'ਚ ਬਣਾਏ ਜਾਣ।